ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਕਾਸ਼ ਮੈਮੋਰੀਅਲ ਕਾਲਜ ਦੇ, ਸਕੂਲ ਦੇ ਜਿਹੜੇ ਮੈਂਬਰਸ ਨੇ ਔਰ ਐਡਮਿਨਿਸਟ੍ਰੇਟਰਸ ਨੇ, ਉਹਨਾਂ ਦਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਮੈਨੂੰ ਇੱਥੇ ਬੁਲਾਇਆ। ਰੋਟਰੀ ਕਲੱਬ ਦੇ ਸਾਰੇ ਮੈਂਬਰ ਸਾਹਿਬਾਨ, ਹੋਰ ਰੈੱਡ ਕਰਾਸ ਦੇ ਸਾਰੇ ਮੈਂਬਰ ਸਾਹਿਬਾਨ ਔਰ ਜ਼ਿਲ੍ਹਾ ਰੋਪੜ ਤੋਂ ਜੋ ਇਸ ਸਕੂਲ ਨੂੰ ਸਮਰਥਨ ਦਿੰਦੇ ਨੇ, ਉਹਨਾਂ ਦਾ ਵੀ ਮੈਂ ਇੱਥੇ ਆਉਣ ਤੋਂ ਸਵਾਗਤ ਕਰਦਾ। ਸਾਰੇ ਸਟੂਡੈਂਟਸ, ਉਹਨਾਂ ਦੇ ਪੇਰੈਂਟਸ, ਟੀਚਰਸ, ਅੱਜ ਮੈਂ ਵਰਲਡ ਡਿਸੇਬਿਲਿਟੀ ਡੇ ਤੇ ਇੱਥੇ ਆ ਕੇ ਇਹਨਾਂ ਦੀ ਪਰਫਾਰਮੈਂਸ ਦੇਖ ਕੇ ਮੈਨੂੰ ਬਹੁਤ ਹੀ ਚੰਗਾ ਲੱਗਿਆ। ਮੇਰਾ ਇੱਕ ਭਤੀਜਾ ਹੈ, ਨਿਪੁੰਨ ਨਾਮ ਹੈ ਉਹਦਾ। ਉਹ ਬਚਪਨ ਤੋਂ ਹੀ ਉਹਨੂੰ ਸੁਣਨ 'ਚ ਤੇ ਬੋਲਣ 'ਚ ਕਾਫੀ ਤਕਲੀਫ ਹੈ, ਕਿਉਂਕਿ ਮੈਨੂੰ ਲੱਗਦਾ ਹੈ ਇਹ ਆਪਸ 'ਚ ਲਿੰਕਡ ਹੁੰਦਾ ਹੈ ਜਿਹੜਾ ਸੁਣਨਾ ਔਰ ਬੋਲਣਾ। ਸੋ ਅਸੀਂ ਕਾਫੀ ਕੋਸ਼ਿਸ਼ ਕੀਤੀ, ਅਸੀਂ ਕਾਫੀ ਉਹਨੂੰ ਡਾਕਟਰਸ ਦੇ ਦਿਖਾਇਆ, ਕਾਫੀ ਵੱਖ-ਵੱਖ ਥਾਵਾਂ ਤੇ ਜਾ ਕੇ ਉਹਦਾ ਟ੍ਰੀਟਮੈਂਟ ਵੀ ਕਰਾਇਆ, ਸਪੀਚ ਥੈਰੇਪੀ। ਸੋ ਲੇਕਿਨ ਮੈਂ ਇੱਕ ਚੀਜ਼ ਦੇਖੀ ਹੈ, ਜਦੋਂ ਬੱਚਾ ਔਰ ਮਾਪੇ ਔਰ ਸਮਾਜ ਇੱਕ ਸਾਥ ਆ ਜਾਂਦਾ ਹੈ, ਤਾਂ ਜਿਹੜੀ ਡਿਸੇਬਿਲਿਟੀ ਹੈ ਉਹ ਦੂਰ ਹੋ ਜਾਂਦੀ ਹੈ, ਕਾਫੀ ਹੱਦ ਤੱਕ ਉਹਨੂੰ ਘਟਾਇਆ ਜਾ ਸਕਦਾ ਹੈ। ਅੱਜ ਉਸ ਬੱਚੇ ਨੇ ਬੀਟੈਕ ਵੀ ਕਰ ਲਈ। ਬੀਟੈਕ ਕਰਨ ਤੋਂ ਬਾਅਦ ਸਰਕਾਰੀ ਨੌਕਰੀ ਵੀ, ਪ੍ਰਾਈਵੇਟ ਨੌਕਰੀ, ਪ੍ਰਾਈਵੇਟ ਸੈਕਟਰ ਦੇ ਵਿੱਚ ਨੌਕਰੀ ਕਰ ਰਿਹਾ ਹੈ, ਵਧੀਆ ਨੌਕਰੀ ਕਰ ਰਿਹਾ ਹੈ, ਸਰਕਾਰੀ ਪੇਪਰ ਦੀ ਤਿਆਰੀ ਕਰ ਰਿਹਾ ਹੈ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਜੇਕਰ ਇੱਥੇ ਆ ਕੇ ਮੈਂ ਦੇਖਿਆ ਬੱਚਿਆਂ ਦੀ ਪਰਫਾਰਮੈਂਸ, ਮੈਡਮ ਨੇ ਮੈਨੂੰ ਦੱਸਿਆ ਕਿ ਉਹਨਾਂ ਨੂੰ ਗਾਣਾ ਜਿਹੜਾ ਹੈ ਉਹ ਸੁਣ ਵੀ ਨਹੀਂ ਰਿਹਾ ਔਰ ਉਸ ਤੋਂ ਬਾਅਦ ਵੀ ਬੱਚੇ ਇੰਨੀ ਵਧੀਆ ਪਰਫਾਰਮੈਂਸ ਇੱਥੇ ਦੇ ਰਹੇ ਹੈ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਰਹੇ ਹੈ। ਇਸ ਤੋਂ ਵਧੀਆ ਚੀਜ਼ ਹੋਰ ਔਰ ਟੈਲੈਂਟਡ ਚੀਜ਼ ਹੋਰ ਕੋਈ ਨਹੀਂ ਹੋ ਸਕਦੀ। ਟੈਲੈਂਟ ਦੇ ਵਿੱਚ ਤੁਸੀਂ ਬਿਲਕੁਲ ਸਾਰੇ ਮਾਹਿਰ ਹੈ ਬੱਚੇ, ਔਰ ਸਪੈਸ਼ਲੀ ਮੈਂ ਟੀਚਰਸ the thank you ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹਨਾਂ ਨੂੰ ਆਹ ਸਕਿੱਲ ਟੀਚ ਕਰ ਰਹੇ ਨੇ, ਕਿਉਂਕਿ ਇਹ ਸਿਖਾਉਣਾ ਵੀ ਬਹੁਤ ਔਖੀ ਗੱਲ ਹੈ। ਸੋ ਮੇਰੇ ਵੱਲੋਂ ਸਾਰਿਆਂ ਨੂੰ ਅੱਜ ਇਸ ਦਿਨ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ, ਔਰ ਅਸੀਂ ਜਲਦ ਹੀ ਰੈੱਡ ਕਰਾਸ ਦੀ ਵੀ ਇੱਕ ਮੀਟਿੰਗ ਕਰਾਂਗੇ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਵੀ ਅਸੀਂ ਮਦਦ ਕਰ ਸਕਦੇ ਹਾਂ, ਕਿਉਂਕਿ ਜਦੋਂ ਮੈਨੂੰ ਲੱਗਦਾ ਹੈ ਇਸ ਚੀਜ਼ ਦਾ ਕਿ ਜਦੋਂ ਸਾਰੇ ਮਿਲ ਕੇ ਐਫਰਟ ਕਰਦੇ ਹਾਂ ਤਾਂ ਮੈਨੂੰ ਲੱਗਦਾ ਹੈ ਆਪਾਂ ਡਿਸੇਬਿਲਿਟੀ ਨੂੰ ਹਰਾ ਸਕਦੇ ਹਾਂ। ਸੋ ਅਸੀਂ ਵੀ ਇਸ ਲੜਾਈ ਦੇ ਵਿੱਚ ਤੁਹਾਡੇ ਨਾਲ ਹੈ ਔਰ ਵੇਅਰਐਵਰ ਜਦੋਂ ਵੀ ਸਾਡੀ ਲੋੜ ਤੁਹਾਨੂੰ ਪਏ ਜਾਂ ਕੋਈ ਵੀ ਜ਼ਿਲ੍ਹਾ ਪ੍ਰਸ਼ਾਸਨ ਕਿਸੇ ਵੀ ਤਰੀਕੇ ਨਾਲ ਤੁਹਾਡੀ ਮਦਦ ਕਰ ਪਏ, ਅਸੀਂ ਬਿਲਕੁਲ ਤੁਹਾਡੀ ਮਦਦ ਕਰਾਂਗੇ। Thank you so much.